ਇੰਨਾ ਗੰਨਾ ਢੋਤਾ, ਹਲੇ ਵੀ ਡਰ ਲੱਗਦਾ ਚਾਚੇ ਉਹ ਬੱਚ।
ਡਰ ਨਹੀਂ ਲੱਗਦਾ।
ਇਹ ਜਿਹੜਾ ਮਨ 'ਚ ਡਰ ਬੈਠ ਗਿਆ, ਸਤਿ ਸ਼੍ਰੀ ਅਕਾਲ ਜੀ।
ਜਿਹੜਾ ਮੇਰੀ ਗੱਲ ਸੁਣ ਲੈ,
ਜਿਹੜਾ ਮਨ 'ਚ ਡਰ ਬੈਠ ਗਿਆ।
ਹੁਣ ਟਰੈਕਟਰ ਆਪਾਂ ਚੱਲ ਉਹ ਤਾਂ ਟੁੱਟਿਆ ਉਹਦਾ।
ਹੂੰ।
ਉਹਦਾ ਤਾਂ ਟੁੱਟਿਆ ਏ ਮੰਨ ਕੇ ਚੱਲ।
ਹੂੰ।
ਜਿਹੜਾ ਹੁਣ ਆਪਾਂ ਖੇਤ ਮਾ ਟਰੇਲਾ ਖੋਲ੍ਹੇ ਹੁੰਦੇ ਆ, ਮੰਨ ਕੇ ਚੱਲ ਵੀ ਰਾਤ ਨੂੰ ਖੇਤ ਮਾ ਖੋਲ੍ਹ ਲਿਆਂਦਾ, ਕੋਈ ਦੇਖਦਾ ਵੀ ਥੱਲੇ ਵੜ ਕੇ ਕੋਈ ਨਟ ਖੋਲਤਾ ਕਿਸੇ ਨੇ, ਕੋਈ ਕਰਤਾ।
ਹੂੰ।
ਮੇਰਾ ਮੈਂ ਪਹਿਲਾਂ ਤੋਂ ਹੀ ਦੇਖਦਾ ਉਹਦਾ ਵੀ ਪਹਿਲਾਂ ਇਹਨਾਂ ਚੱਕਰ ਨਾਲ ਘੁੰਮਣੇ ਰਾਤ ਨੂੰ ਟਰੇਲਾ ਤੁਰਨਾ।
ਹੂੰ।
ਸਾਡਾ ਹੋਲੀ ਬਹੁਤ ਟਾਈਮ ਦੀ ਗੱਲ ਹੈ, ਕਿਸੇ ਨੇ ਗੁੱਲੀਆਂ ਢਿੱਲੀਆਂ ਕਰਤੀਆਂ ਰਾਤ ਨੂੰ। ਚਮਕੌਰ ਸਾਹਿਬ ਦਾ ਕੜਕੜ ਹੁੰਦੀ ਆਈ ਸਾਲੀ ਬੇਲੇ ਤੇ ਕਹਾਂ ਸਿੰਗਲ ਟਰੇਲੀ ਆਉਂਦੀ ਸੀ ਜਦ।
ਹੂੰ। ਹੂੰ।
ਜਾਂ ਉੱਥੇ ਗਿਆ ਚਮਕੌਰ ਕੋਲ, ਚਮਕੌਰ ਸਾਹਿਬ ਮਹਾ ਲਾਈਟ ਨੂੰ ਖੜਾ ਕੇ ਦੇਖਦਾ, ਸਾਰੇ ਗੁੱਲੀਆਂ ਢਿੱਲੀਆਂ ਹੋਈਆਂ ਵੀਆਂ ਔਰ ਸਾਰੇ ਗੁੱਲੀਆਂ ਨਵੀਆਂ ਪਾਉਣੀਆਂ ਪੈ ਗਈਆਂ।
ਇਹ ਤਾਂ ਨਵੀਂ ਪੈਣੀ ਦੀਆਂ ਚੂੜੀਆਂ ਮਰ ਗਈਆਂ ਉਹਦੀਆਂ।
ਐਨਾ ਕਹਿ ਵੀ ਤੂੰ ਵੀ ਦੇਖ ਵੀ ਕੜਕੜ ਹੁੰਦੀ ਕਾਹਦੀ ਐ ਇਹ, ਹਾਂ ਅਗਲੇ ਢਿੱਲੇ ਕਰਤੇ ਉਹ।
ਬਚ ਗਏ। ਹੂੰ।
ਇਹ ਬੰਦੇ ਨੂੰ ਦੇਖਣਾ ਚਾਹੀਦਾ ਜੇ ਖੇਤ ਮਾ ਨਿਕਲਣਾ ਹੈ ਵੀ ਟਰੇਲਾ ਲੈ ਕੇ ਆਪਾਂ ਹੁਣ ਰਾਤ ਨੂੰ ਖੇਤ ਮਾ ਖੋਹ ਲੈਂਦਾ ਜੀ, ਚੈੱਕ ਕਰੋ ਸਾਰੇ ਨੂੰ ਪਹਿਲਾਂ ਟਰੇਲੇ ਨੂੰ।
ਹੂੰ।
ਤੈਨੂੰ ਪਤਾ ਨਹੀਂ ਅੱਜ ਕੱਲ੍ਹ ਦਸੇ ਉਂਗਲੀਆਂ ਬਰਾਬਰ ਨਹੀਂ ਹੈਗੀਆਂ, ਠੀਕ ਨਹੀਂ ਨਾ?
ਨਾ ਨਾ ਨਾ,
ਦੂਏ ਨੂੰ ਦੇਖ ਕੇ ਦੂਏ ਦਾ ਕੰਮ ਜਾਂਦਾ।
ਉਂਗਲੇ ਉਂਗਲੇ ਦੇ ਪੰਜੇ ਨਹੀਂ ਬਰਾਬਰ, 10 ਤਾਂ ਬਰਾਬਰ ਹੋ ਜਾਣੀ ਆ ਤੇ ਦੋ ਦੋ ਊਂ ਪੰਜ ਉਂਗਲੀਆਂ ਬਰਾਬਰ ਨੇ।
ਹਾਂ ਬਾਤ ਵਿੱਚ ਮੈਂ ਉਹੀ ਕਹਿਣਾ ਵੀ ਦੇਖਣਾ ਚਾਹੀਦਾ, ਆਪਣੀ ਤਸੱਲੀ ਕਰਨੀ ਚਾਹੀਦੀ ਤੁਰਨ ਲੱਗੇ ਨੂੰ।
ਹੂੰ। ਬਿਲਕੁਲ।
ਉਹ ਤਾਂ ਚੱਲ ਉਹਦਾ ਤਾਂ ਪਹਿਲੇ ਟੁੱਟਿਆ ਉਹਦਾ ਇੱਕ ਬਿਲਡਿੰਗ, ਜਾਂ ਹੁਣ ਟਾਇਰ ਗਿਰਿਆ ਖਾਲ ਮਾ, ਖਾਲ ਮਾ ਗਿਰਿਆ, ਉਹ ਖਾਲ ਮਾ ਗਿਰਿਆ, ਇੱਕ ਟਾਇਰ ਟੁੱਟਿਆ ਪਿਆ ਤਾਂ ਉਹ ਪਿੱਛੇ ਹੋ ਗਿਆ, ਦੂਆ ਉਹਨੇ ਤੋੜੇ ਲਿਆ ਫਿਰ।
ਬਿਲਡਿੰਗ, ਹਾਂ। ਨੇੜੇ ਤੇ, ਹਾਂ। ਅੱਗੇ ਪਿੱਛੇ ਹੋ ਗਏ। ਹੂੰ।
ਉਹ ਤਾਂ ਸੀਨੇ ਬਹੁਤ ਕੰਮ ਦਾ ਜਿਹੜਾ ਗਿਰਿਆ ਪਿੱਛੇ ਨੂੰ ਹੋ ਕੇ, ਟਰੇਲਾ ਤਾਂ ਐ ਗਿਰਿਆ ਉੱਪਰ ਤੋਂ ਉੱਪੜ ਕੇ।
ਜੱਗਾ ਵੀ ਕਹਿੰਦਾ ਉਹ ਟਰਾਲਾ ਨੀਵਾਂ ਹੀ ਹੋ ਗਿਆ ਕਹਿੰਦਾ।
ਹੈਂ
ਜੇ ਕਹਿੰਦਾ ਟਰਾਲਾ ਸਾਲਾ ਨੀਵਾਂ ਹੀ ਹੋ ਗਿਆ।
ਹਾਂ
ਹੁਣ ਐ ਥੋੜੀ ਤਾਂ ਕਿਸੇ ਦਿਮਾਗ 'ਚ ਵੀ ਸਾਲਾ ਖੁੱਲ ਗਿਆ।
ਬਚਾਅ ਹੋ ਗਿਆ।
ਬਚਾਓ, ਅਸੀਂ ਤਾਂ ਬਾਈ ਆਹੀ ਕਹਿੰਦੇ ਆ ਵੀ ਸੜਕ ਪਰ ਨਹੀਂ ਤਾਂ।
ਹੋਰ ਸੱਟ ਬਾਤ ਸਾਦੀ ਦੀ ਆ।
ਸੜਕ ਪਰ ਖਬਰੇ ਕਿੰਨੇ ਕੁ ਲੈਣੇ ਤੇ।
ਹੂੰ।
ਹੁਣ ਦੇਖਦੇ ਹੀ ਆਪਾਂ ਵੀਡੀਓ, ਸਾਡੇ ਟਾਇਰ ਖੁੱਲ ਕੇ ਭੱਜ ਲੈਂਦੇ।
ਹਾਂ, ਭੱਜ ਜਾਂਦਾ ਹੋ ਗਿਆ ਜਿੰਨਾ ਦਾ ਅਤਰਾਈ ਦੀ ਹੈ ਵੀ ਅਤਰਾਈ ਦੀ ਪਤਾ।
ਹਾਂ। ਹੋਰ ਆਹੀ ਸ਼ੁਕਰ ਆ ਵੀ ਖੇਤ 'ਚ ਨਿਬੜਦੀ ਗੱਲ।
ਉਹ ਚੱਕਰ ਵਾਲੇ ਦਾ ਫੋਨ ਆ ਗਿਆ ਸੀ ਸਾਜਰੀ, ਕਹਿੰਦਾ ਬਾਈ ਟ੍ਰੇਲਰ ਤਾਂ ਉਹੀ ਲੱਗਦਾ, ਕਹਿੰਦਾ ਕਾਲਾ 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 ਟ੍ਰੇਲਰ ਸੀ ਇਹਦਾ ਤੇ ਪਸਾਈ ਦੇ ਗਿਆ ਇੱਥੇ।
ਹਾਂ।
ਮੈਂ ਕਿਹਾ ਉਹੀ ਆ ਬਾਈ ਉਹ।
ਹੂੰ। ਹਾਂ।
ਕਹਿੰਦਾ ਵਿਕ ਗਿਆ। ਮਹਾਲੇ ਵਿਕਿਆ ਨਹੀਂ ਹੈਗਾ, ਵੇਚ ਦੂੰਗੇ ਚੱਲ ਹੌਲੀ ਹੌਲੀ। ਮੈਂ ਕਿਹਾ ਉਹੀ ਆ ਟ੍ਰੇਲਾ।
ਹੂੰ। ਚਲੋ ਗੰਨੇ ਦਾ ਆਇਆ ਗੱਗੇ, ਗੰਨੇ ਦਾ ਟੋ ਹੋ ਜਾਂਦਾ ਟਰਾਲਾ ਸਾਰਾ।
ਉਹ ਗੰਨੇ ਦਾ ਕਿਆ ਹੁਣ, ਗੰਨੇ ਦਾ ਹੁਣ ਮੇਰੀ ਗੱਲ ਸੁਣ ਲੈ, ਹੁਣ ਤਾਂ ਕਣਕ ਵਿੱਚ 10 ਕੁਇੰਟਲ ਹੋਣੀ ਮਸੀਂ, ਆਪਾਂ 40 40 45 45 ਕੁਇੰਟਲ ਲਾ ਕੇ ਲੱਦ ਕੇ ਲਿਆਏ ਗੰਨਾ ਖੇਤ ਵਾਤੇ, ਨਾਲੇ ਰਾਤਾਂ ਦੇ ਕੇ ਆ ਜਾਓ ਕਤਲ ਕੋ ਕਢਾਰੀ।
ਹੂੰ। ਹਾਂ। ਹਾਂ। ਉੱਥੇ ਤਾਂ ਬਣਦਾ ਵੀ ਤਾਂ ਖੁੱਲਣਾ।
ਆਹੋ, ਇਹੀ ਟਰਾਲਾ ਦਾ, ਇਹੀ ਟਰਾਲਾ ਇਹਦੇ ਨਾਲ
ਚਾਚੇ ਦਾ ਵੀ ਆਇਆ ਨਹੀਂ ਬਈ। ਹਾਂ।
ਇਹੀ ਤਾਂ ਇਹਦਾ ਲੈ ਆਇਆ ਉੱਥੇ ਤੇ ਕਈ ਗੇੜੇ ਲਿਆਇਆ ਅਸੀਂ ਕੱਢ ਕੇ, ਅਸੀਂ
40 40 ਕਾਊਂਟਰ ਕਰਨਾ ਆਇਆ।
ਤਿੰਨ ਤਾਂ ਗੱਗੇ ਹੀ ਲੈ ਆਏ ਆ ਦੋ।
ਤਿੰਨ ਗੱਗੇ ਰਾਈ ਲਿਆਏ, ਦੋ ਤਿੰਨ ਵਾਰੀ ਅਸੀਂ ਲੈ ਗਏ, ਫਿਰ ਇਹ ਲਿਆਏ, ਬਲਬੀਰ ਵੀ ਲਿਆਇਆ, ਸਾਹਿਬ ਜੋਦਾ ਵੀ ਲਿਆਇਆ।
ਦੋ। ਹਾਂ। ਹਾਂ, ਜੱਗਾ ਸਾਹਿਬ ਜੋਤ ਵੀ ਲੈ ਆਇਆ।
ਇਹ ਅਸਲ ਮੈਂ ਅੱਤੜ ਪੈ ਗਈ ਖਾਲ ਤੀ, ਉਹ ਮੈਂ ਖਾਲ ਆ ਦੇਖੀ, ਮੈਂ ਥੱਲੇ ਖਾਲ ਹੈ। ਇਹ ਵੀ ਗਲਤ ਗੱਲ ਹੈ, ਜੇ ਆਪਣੇ ਜ਼ੋਰ ਨਾਲ ਝੂਟਾ ਮਾਰ ਕੇ ਕੱਢਣਾ ਵੀ ਗਲਤ ਗੱਲ ਹੈ।
ਫਿਰ ਵੀ ਟਰਾਲਾ ਖੋਲਣਾ ਚਾਹੀਦਾ ਯਾਰ, ਝੂਟਾ ਦਾ ਮੰਨਿਆ।
ਉਹ ਚਾਚੇ ਮੇਰੀ ਗੱਲ ਸੁਣ ਲੈ,
ਜੇ ਚੜਾਉਣਾ ਤਿਰਛਾ ਚੜਾਓ ਯਾਰ ਉਹਨੂੰ।
10 ਕੁਇੰਟਲ ਕਣਕ ਦੀ।
ਸੁਣ ਤਾਂ ਲੈ ਮੇਰੀ, ਇੱਕ ਮੋਗੂ ਪਿਆ ਹੋਇਆ। ਹੁਣ ਜੇ ਤੂੰ ਮੇਰੇ ਵਾਂਗਾ ਵੱਢਣ ਲੱਗ ਜਵੇਂ ਤੈਂ ਕਹਿਣਾ ਲੈ ਦੇਖੋ ਜਮਾਂ ਹੀ ਗਿਆ ਪਿਆ ਇਹ, ਇੰਨੀ ਨੂੰ ਉਹ ਵੱਢਣ ਲੱਗਿਆ ਹੋਇਆ।
ਇਹ ਤੂੰ ਬਸ ਸ਼ੁਕਰ ਮਨਾ ਉੱਥੇ ਹੀ ਨਿਬੜ ਲਿਆ ਕੰਮ।
ਆਹੋ, ਪੱਕੀ ਸੜਕ ਤਾਂ ਮਾਰ ਸਕਦਾ ਕਿਸੇ ਨੂੰ ਇਹ। ਹਿੱਸਾ ਨਾ
ਪਿੱਛੇ ਆਉਂਦਾ ਇਹਨੇ ਇੱਕ ਸਾਈਡ ਨੂੰ ਭੱਜ ਲਾ, ਜਿੱਥੇ ਨੂੰ ਮਰਜ਼ੀ ਚਲੇ ਜਾਂਦਾ।
ਜਿੱਥੇ ਮਰਜ਼ੀ ਚੱਲ ਜਾਂਦਾ।
ਹੁਣ ਅੱਜ ਕੱਲ ਗੱਡੀਆਂ ਕੋਈ ਇਹੋ ਜਿਹੇ ਆਪਣੇ ਰੋਡ 'ਤੇ 100 ਦਿੰਦਾ ਹੁੰਦਾ।
ਹੋਰ।
ਉਹ ਰੁਕਣੀ ਦੀ ਹਾਂ।
ਉਹ ਤਾਂ ਖੇਤ ਤਾਂ। ਇੱਕ ਤਾਂ ਫਸਿਆ ਬਗੈਰ ਰੁਕ ਜਾਂਦਾ ਹੈ। ਇਹ ਤਾਂ ਸਾਲਾ ਹਿੱਸਾ ਲੱਗੂਗਾ, ਟਰੇਲਾ ਲੱਗ ਹੋ ਗਿਆ।
ਉੱਤੇ ਡਰਾਈਵਰ ਨੂੰ ਵੀ ਸੱਟ ਵੱਜਣੀ ਸੀ, ਤੈਨੂੰ ਦੱਸ ਦਿੰਦਾ।
ਹੋਰ। ਡਰਾਈਵਰ ਕੋ ਹੋਰੇ ਵੱਜਦਾ ਕੋਈ, ਪਿੱਛੇ ਤੇ ਗੱਡੀ ਆਉਂਦੀ ਹੈ।
ਉਹ ਤਾਂ ਗੱਲ ਦੱਬਣੇ ਦੇ ਦੱਬਣੇ ਦੇ, ਉਹ ਤਾਂ ਗੱਲ ਵੱਖਰੀ ਆ।
ਚੈੱਕ ਵਧੀਆ ਖੇਤ ਵੀ ਹੋ ਲਿਆ ਕੰਮ।
ਹਾਂ, ਉਨੀ ਜਿੰਨੀ ਹੌਲੀ ਉਹ ਜਾਂਦਾ ਤਾ, ਉਨੀ ਹੌਲੀ ਤੂੰ ਖੇਤ 'ਚ ਤਾਂ ਨਹੀਂ ਚਲਾਉਣ ਲੱਗਿਆ।
ਹਾਂ, ਉਹ ਕੰਮ ਖੇਤ
ਸੜਕ ਪਰ, ਹਾਂ। ਚਲੋ ਅਸੀਂ ਤਾਂ ਕਹਿੰਦੇ ਉੱਥੇ ਹੀ ਨਿਬੜ ਲਿਆ।
ਬਚਾਓ ਜੇ ਬਚਾਓ ਆ ਭਾਈ।
ਹੋਰ ਹੋਰ।
ਵਧੀਆ।
ਚਲੋ ਆਏ ਹੁਣ ਮਸ਼ੀਨਰੀ ਦਾ ਪਤਾ ਨਹੀਂ ਲੱਗਦਾ ਹੈਗਾ।
ਮਸ਼ੀਨਰੀ ਆਏ, ਮੇਰੀ ਗੱਲ ਸੁਣ ਲੈ, ਮਸ਼ੀਨਰੀ ਦਾ ਕੋਈ ਭੇਦ ਨਹੀਂ।
ਹੁਣ ਕੱਕੇ ਗੱਲ ਸੁਣ ਲੈ ਯਾਰ, ਆਪਾਂ ਟਰੈਕਟਰ ਨੂੰ ਚਾਰ ਟਰੈਕਟਰ ਪਾ ਲੈਂਦੇ ਮੂਹਰੇ, ਹੈ ਤਾਂ ਗੱਬੇ ਚਾਰੇ ਨਾਟ ਆ, ਹੈ ਤਾਂ ਗੱਬੇ ਚਾਰੇ ਨਾਟ ਆ।
ਦੇ ਤੇਰੇ ਦੇ ਝੂਟਾ, ਦੇ ਤੇਰੇ ਦੇ ਝੂਟਾ, ਟੁੱਟਦੇ ਨਹੀਂ ਟਰੈਕਟਰ, ਝੂਟੇ ਨਾਲ ਟੁੱਟਦੇ ਆ ਉਹ, ਨਟ ਦੇ ਸਾਰੇ ਖੜਾ ਉਹ।
ਚਾਰ ਨਟਾਂ 'ਤੇ ਟਰੈਕਟਰ ਖੜਾ ਹੈ, ਆਪਾਂ ਦੋ ਦੋ ਤਿੰਨ ਤਿੰਨ ਟਰੈਕਟਰ ਪਾ ਲੈਂਦੇ ਮੂਹਰੇ।
ਹੋਰ? ਦੇ ਝੂਟਾ, ਲੈ ਝੂਟਾ ਚੱਲਣ।
ਇੱਥੇ ਆ ਜਾਂਦੀ ਹੈ ਕਿਸਮਤ ਦੀ ਗੱਲ।
ਫਿਰ ਆਏ ਕਹਿੰਦੇ ਝੂਟਾ ਇਕੱਠਾ ਮਰਾਈ।
ਹਾਂ।
ਇਕੱਠਾ ਜਾਂ ਫਿਰ ਗਰਦਨ ਕੀੜੇ ਮੰਗਣਾ ਲੱਗ ਕੇ ਆ ਜਾਂਦੀ ਆ।
ਹੁਣ ਦੇਖਦੇ ਹੀ ਆਪਾਂ ਵੀਡੀਓ ਕਿੰਨੀ ਆਉਂਦੀ ਨੈਟ ਪਰ, ਟਰੈਕਟਰ ਉੱਥੇ ਦੀ ਖੁੱਲ ਜਾਂਦਾ ਹੈ ਚਾਰ ਨਟਾਂ ਕੋਲ ਤੇ।
ਜਾਂ ਧੱਕਾ ਕਰੂਗੇ ਬਾਈ, ਕੁਛ ਨਾ ਕੁਛ ਹੋਣਾ ਹੀ ਆ।
ਹੋਣਾ ਹੀ ਹੋਣਾ ਜੀ।
ਜਾਂ ਧੱਕਾ ਧੱਕਾ ਨੂੰ ਤੂੰ ਮੈਂ ਆਪਣੇ ਸਰੀਰ ਨਾਲ ਧੱਕਾ ਕਰਦਾ।
ਹੂੰ।
ਤੇਰਾ ਤੂੰ ਵੀ ਦੂਏ ਦਿਨ ਪਿਆ। ਯਾਨੀ ਸਰੀਰ ਨਾਲ ਬੰਦਾ ਘੱਟ ਧੱਕਾ ਕਰਦਾ, ਮਸ਼ੀਨ ਨਾਲ ਜ਼ਿਆਦਾ ਕਰਦਾ।
ਹੋਰ। ਆਹੋ।
ਹਾਂ, ਇਹਨੇ ਕਿਹੜੇ ਬੋਲ ਕੇ ਕਹਿਣਾ।
ਗੰਨੇ ਦਾ ਚਲੋ ਆਏ ਆ ਚਾਚੇ।
ਟੁੱਟ ਕੇ ਖਾਣਾ ਇਹਨੂੰ ਤਾਂ ਫਿਰ।
ਗੰਨੇ ਦਾ ਆਏ ਆ, ਸਾਰੇ ਨਾਟ ਟੋਹ ਹੋ ਜਾਂਦੇ ਪਹਿਲੇ ਹੱਲੇ ਜਾਂ ਖੇਤ ਚੋਂ ਹੀ ਲਿਆਉਨੇ, ਸਾਰੇ ਟਕ ਟਕ ਬੋਲਦੇ ਇੱਕ ਵਾਰ।
ਹਾਂ, ਚੈੜ ਚੜ ਬੋਲਦੇ ਆ।
ਚੈੜ ਚੈੜ ਬੋਲਦੇ ਆ।
ਨਾਲ ਸਾਡੇ ਰਸਤੇ ਤੋਂ ਬੋਲਦੀ ਬੋਲਦੇ ਇੱਧਰ ਨੂੰ।
ਹੂੰ।
ਚਲੋ ਬਚਾਓ ਹੋ ਗਿਆ।
ਬਚਾਓ ਹੋ ਗਿਆ, ਆਹੀ ਬਹੁਤ ਆ।
ਤੂੰ ਦੇਖ ਲੈ ਆਪਣਾ, ਤੇਰੇ ਠੀਕ ਆ ਥੱਲੇ?
ਲੈ ਗਿਆ ਕਣਕ। ਨਾ ਨਾ, ਇਹ ਰਵਾ ਹੈ ਇਹ।
ਮੈਂ ਤੈਨੂੰ ਕਹਿੰਦਾ ਵੀ ਤਾਂ ਔਰ ਰਵਾ ਬਾਈ ਆ ਇਹ।
ਯਾਰ ਰਵੇ ਦੀ ਗੱਲ ਕਰਦਾ ਮੈਂ, ਰਵਾ ਹੈ।
ਉਹ ਵੀ ਰਵਾਈ ਦਾ ਚਾਚੇ, ਤੂੰ ਦੇਖ ਲੈ ਇੱਕ ਵਾਰ।
ਪਲੇਟ ਇਹੀ ਮੋਟੀ ਲੱਗੀ ਹੋਈ ਥੱਲੇ, ਫੇਰ ਵੀ ਤੈਨੂੰ ਮੈਂ ਕਹਿੰਦਾ ਵੀ ਚੈੱਕ ਕਰਨੇ ਚਾਹੀਦੇ ਆ ਇਹ।
ਉਹ ਆਏ ਨਾ ਹੋਏ ਮੇਰੇ ਵੀ 10-15 ਕੁਇੰਟਲ ਕਣਕ ਹੋਣੀ ਆ, ਕਿਤੇ ਮੈਨੂੰ ਵੀ ਖੁੱਲ ਜੂਵੇ।
ਹੂੰ।
ਉਹ ਮੈਂ ਤਾਂ ਹੁਣ ਤਾਂ ਰਾਤ 400 ਕੇ ਦੇਖਿਆ, ਮੈਂ ਦੇਖਾਂ ਪਹਿਲਾਂ, ਦੇਖਾਂ ਪਹਿਲਾਂ, ਦੇਖਾਂ ਲਿਆ।
ਆਪਣੀ ਤਸੱਲੀ ਕਰ ਲੈ ਆਪਣੀ ਇੱਕ ਵਾਰ, ਫੇਰ ਮੇਰੇ ਗੱਲ ਨਾ ਪਾ ਦੀ ਬਾਅਦ ਚ।
ਹੈ। ਹਾਂ, ਆਪਣਾ ਹੁਣ ਦੇਖ ਲੈ, ਹੁਣ ਤੋਂ ਚਲਵਾ ਲਿਆ ਹੁੰਦਾ।
ਆਪਣਾ ਹੁਣ ਦੇਖ ਲੈ ਆਪਣੀ ਤੂੜੀ ਵੀ ਵਟਾਉਣੀ ਮੈਂ ਹੁਣ।
ਤੱਕ ਮੈਂ ਦੇਖਣਾ ਚਾਹੀਦਾ ਵੈਸੇ।
ਬਿਲਕੁਲ।
ਹੁਣ ਟੁੱਟਿਆ ਹੋਇਆ ਪਹਿਲਾਂ ਤਾਂ ਹੋਇਆ, ਅੱਗੇ ਤੇ ਅੱਜ ਦਾ ਦੂਜਾ ਟੁੱਟਿਆ ਹੋਇਆ ਉਹ।
ਨਹੀਂ ਨਹੀਂ, ਇੰਨੀ ਛੇਤੀ ਟੁੱਟ ਗਿਆ ਇਹ।
ਤਾਜ਼ਾ ਟੁੱਟੇ ਹੋਇਆ ਪਤਾ ਲੱਗ ਜਾਂਦਾ, ਟੁੱਟਿਆ ਪਹਿਲਾਂ ਹੀ ਤਾਂ, ਸਮਝਿਆ?
ਹੂੰ। ਹੂੰ।
ਅੱਗੇ ਹੁੰਦੇ ਰਕਾਬਾਂ, ਹੁਣ ਚਾਰ ਨਟੇ ਲਾਉਣ ਲੱਗੇ ਪਲੇਟ ਲਾ ਕੇ।
ਪਲੇਟ ਪਲੇਟ।
ਸਭ ਨੂੰ ਇੱਕ ਨਹੀਂ ਆ ਹੁਣ, ਅੱਗੇ ਹੁੰਦੇ ਤੇ ਰਕਾਬਾਂ।
ਹੂੰ।
ਉਹ ਟਰਾਲੀ ਕਿੱਥੇ ਆ?
ਕਿਹੜੀ?
ਉਹ ਜਾਲੀ ਵਾਲੀ ਹੈਗੀ ਆ?
ਕਿਹੜੀ ਜਾਲੀ ਵਾਲੀ?
ਜਾਲੀ ਵਾਲੀ ਹੈ ਨਹੀਂ ਟਰਾਲੀ?
ਲੈ ਇਹਨਾਂ ਤਾਂ ਜਾਲੀ ਉਹ ਪਰਤੀ ਖੋਲ ਕੇ ਦੂਆ ਬਿੱਡ ਨਹੀਂ ਲਾਤਾ ਬੜਾ ਰੰਗ ਕਰਾ ਕੇ।
ਹਾਂ, ਛੋਟਾ
ਕੱਲ ਮੈਂ ਕਸਿਆ ਇਹਨਾਂ ਨੇ 16 ਫੁੱਟ ਦਾ ਮਿੰਟ, ਦੂਆ ਹੀ ਕਸਿਆ ਇਹਨਾਂ ਨੇ, ਕਿਉਂਕਿ ਇੰਨੀ ਛੇਤੀ ਤਾਂ ਨਹੀਂ ਮੂੰਹ 'ਚ ਪੈਣਾ ਸਾਰਾ ਕੁਛ ਇਹ।
ਪਾ ਦੇਣਾ ਅੱਧੇ ਪਾਉਣ ਵਾਲੇ, ਚਾਹੇ ਰਾਤ, ਅੱਧੇ ਰਾਤ ਹੋ ਜਾਵੇ, ਅੱਧੇ ਧੋਣੀ ਤੂੜੀ, ਜੋ ਮਰਜ਼ੀ ਹੋ ਜਾਵੇ,
ਹਾਂ। ਤੂੜੀ ਢੋ ਦੇਣੀ ਜੇ। ਫੇ ਇੱਥੇ ਹੀ ਲੈ ਕੇ ਕੱਢ ਲੋ।
ਹੋਰ ਕਾ ਦੋ ਟਰੇਲੇ ਭਰ ਲਿਓ,
ਜੋ ਮਰਜ਼ੀ ਹੋ ਜਾਵੇ,
ਹਾਂ,
ਅੰਦਰੇ ਮੂੰਹ ਕਰ ਦੋ ਥੋੜਾ ਤਾਂ
ਜੋ ਮਰਜ਼ੀ ਹੋ।
ਛੱਡ ਵੱਲ ਮੂੰਹ ਕਰਕੇ ਪਿੱਛੇ ਰੁਕ ਲਵਾ ਦੋ।
ਮਲਾਈ ਮੱਖਣੀ ਪਿੱਛੇ ਜਾਊ ਸਭ ਕੁਝ।
ਆਹ ਕੋਈ ਸਣੇ ਆਗ ਪੱਤੀ ਅੰਦਰ।
ਤੂੰ ਦੇਖੀ ਕੱਲ ਸਵੇਰੇ ਤੈਨੂੰ ਖਾਲੀ ਮਿਲੂ ਖੇਤ, ਖਾਲੀ ਕਿਸੇ ਨੂੰ ਮੈਂ ਬਾਬਾ ਪਾ ਦੇਣਾ ਉਹ।
ਮੇਰੀ ਗੱਲ ਸੁਣ ਲੈ।
ਹਾਂ, ਬੋਲ।
ਤੁਸੀਂ ਕਹਿੰਦੇ ਅਸੀਂ ਗੁੱਡਣ ਜਾਣਾ ਹੈ।
ਕਿੱਦਣ?
ਅੱਜ ਇੱਕ ਸਵੇਰੇ ਸਾਜਰੇ।
ਤੈਂ ਮੈਨੂੰ ਕੱਲ ਕਿਆ ਕਿਹਾ?
ਕਿਹਨੇ?
ਤੈਂ ਵੀ ਇੱਕ ਦਿਨ ਹੁਣ ਚਾਹੀਦੀ ਹਲੇ।
ਹਾਂ। ਆ ਇੱਕ ਦਿਨ ਕਿਹਾ ਮੈਂ ਤਾਂ ਵਿਹਲੀ ਕਰਤੀ ਅੱਜ।
ਫਿਰ ਅੱਜ ਦਾ ਦਿਨ ਗਿਆ, ਹੁਣ ਕੱਲ ਵੱਢੂੰਗਾ।
ਮੈਂ ਤਾਂ ਸਵੇਰੇ ਜੋਤੇ ਵੀ ਕੱਢਿਆ 6 ਵਿੱਘੇ ਉਹ।
ਮੈਨੂੰ ਤਾਂ ਐਂ ਵੀ ਅੱਜ ਤੈਨੂੰ ਚਾਹੀਦੀ ਆ।
ਮੈਂ ਇਹਨੂੰ ਠਾਲਿਆ 5 ਵਜੇ ਅਲਾਰਮ ਲਾ ਕੇ।
ਹੂੰ
ਮੈਂ ਲਾਇਆ 4:30 ਦਾ ਅਲਾਰਮ, ਮੈਂ ਪਾਈ ਮੈਂ ਸਾਨੂੰ ਕੱਖ
ਹੂੰ।
ਹੂੰ
ਕੱਖ ਪਾ ਕੇ ਮੈਂ ਕਿਹਾ ਚਾਹ ਧਰ ਦੋ ਭਾਈ।
ਹੂੰ
ਚਾਹ ਪੀ ਕੇ ਇਹ ਵੀ ਆਵੇ ਫਿਰ ਅੱਖਾਂ ਜਿਹਾ ਮਲਦਾ, ਮੈਂ ਕਿਹਾ ਚੱਲ ਚੱਲੀਏ। ਜਾਣੀ ਕਿ ਮੂੰਹ ਨੇ ਰਹੀਦਾ ਮਾੜਾ ਜਿਹਾ, ਖੇਤ ਮੈਂ ਜਾ ਰਹੇ ਅਸੀਂ।
ਵਧੀਆ ਕੰਮ ਨਿਬੜਦਾ ਬਾਈ।
ਅਸੀਂ 7 ਵਜੇ ਥਾਈ ਤਕਰੀਬਨ 7 ਵਜੇ, 7, ਹਾਂ 7:30 ਵਜੇ ਗੁਰਿੰਦਰ ਛੱਡ ਕੇ ਆਉਣਾ ਤਾਂ ਸਕੂਲ 'ਚ ਅੱਜ।
ਨਿਬੇੜਦਾ ਤਾਂ।
ਯਾਦ ਅਸੀਂ ਅੱਧ ਜ਼ਿਆਦਾ ਕੱਢਤਾ ਤਾ ਉਹ ਪਰਲਾ ਖੇਤ ਬੜਾ 6 ਵਿੱਘੇ ਵਾਲਾ।
ਹੂੰ ਹੂੰ
ਉਹਦੇ ਬਾਅਦ ਛੱਡ ਕੇ ਫਿਰ ਅੱਧਾ ਘੰਟਾ ਪੌਣਾ ਘੰਟਾ ਲੱਗ ਗਿਆ ਘਰਾਂ।
ਹੂੰ।
ਫਿਰ ਜਾ ਕੇ 10 ਬਾਦੇ ਨੂੰ ਕੱਢ ਕੇ ਉਹਨੂੰ ਸਾਰੇ ਨੂੰ ਫੇਰ ਘਰਾਂ ਆ ਗਏ 10 ਬਾਦੇ ਨੂੰ 6 ਵਿੱਘੇ ਕੱਢ ਕੇ ਆ ਗਏ 10।
ਬਾਈ ਦਵੀਰ ਗਵਾਹ ਇਹਦੇ, ਉਹ ਦੱਸ ਬਾਈ।
ਹੈ।
5:30 ਅਸੀਂ ਗਏ ਆ, 9:30 ਘਰਾਂ ਆ ਗਏ ਕੀਲਾ ਕੁੱਟ ਕੇ।
ਹਾਂ। ਕੌਣ?
ਮੈਂ ਡੈਡੀ।
ਅਸੀਂ ਤਾਂ ਹੁਣ ਦੇਖ ਚਾਚੇ
ਕੀਲਾ ਕੁੱਟ ਕੇ।
ਅੱਛਾ।
ਪੁੱਛ ਲਾ, ਗਵਾਹ ਬੈਠਾ।
ਆਹੋ ਫਿਰ।
ਉਹ ਮੈਂ ਤਾਂ ਹੁਣ ਮੈਨੂੰ ਹੁਣ ਚਾਹੀਦੀ, ਹੁਣ ਤਾਂ ਮੈਂ ਪਾਣੀ ਲਾਉਣਾ ਗੰਨੇ ਨੂੰ, ਹਾਲੇ ਨਹੀਂ ਲਾਉਂਗਾ।
ਤਵੀਆਂ ਮਾਰ।
ਹਾਂ।
ਮੀਂਹ ਦੇਖ ਕੇ ਆਹ ਹੁਣ ਕਿਉਂਕਿ ਉਹਦਾ ਬਹੁਤ ਕਿਹੜਾ ਹੋ ਗਿਆ, ਜਾ ਕੇ ਦੇਖ ਕੇ ਆ ਉੱਥੇ ਬਹੁਤ ਜ਼ਿਆਦਾ ਕਿਹੜਾ ਹੋ ਗਿਆ। ਹੁਣ ਨਹੀਂ ਚਾਹੀਦੀ ਤਰਫਾਲੀ ਉੱਥੇ।
ਪਾਣੀ ਲੱਗ ਕਰਦੀ।
ਹੁਣ ਜ਼ਿਆਦਾ ਮੀਂਹ ਪੈ ਗਿਆ ਠੀਕ ਆ।
ਮੈਂ ਤਾਂ ਉਹ ਰੱਖਤੀ ਲਿਆ ਕੇ।
ਉਹ ਠੀਕ ਆ, ਹੁਣ ਤਾਂ ਤੈਨੂੰ ਕੱਲ ਹੀ ਕਿਹਾ ਮੈਂ ਪਾਣੀ ਲਾਉਂਗਾ।
ਮੈਂ ਕਿਹਾ ਕਰ ਲਵੇਟ ਦੇ ਕੰਮ ਤੇ ਮੈਂ ਸ਼ਾਮ ਨੂੰ ਫੇਰ ਨਹੀਂ ਦਿੱਤੇ ਆ ਹੋਣਾ, ਕੱਲ ਨੂੰ ਫੇਰ ਨਹੀਂ ਆਉਣਾ ਦਿੱਤੇ, ਕੱਲ ਨੂੰ ਵਿਸਾਖੀ ਹੈ।
ਅੱਜ ਵੀ ਨਹੀਂ, ਕੱਲ ਨੂੰ ਵੀ, ਕੱਲ ਨੂੰ ਵੀ ਨਹੀਂ, ਪਰਸੋਂ ਨੂੰ ਵੀ। ਮੀਂਹ ਦੇਖਣਾ ਮੈਂ ਤਾਂ ਹੁਣ ਯਾਰ 13 14 ਨੂੰ, 13 14 ਦਾ,
ਹਾਂ।
ਤੇਰਾ ਕੱਲ ਨੂੰ
13 ਦਾ 14 ਦਾ। ਹੁਣ ਮੈਨੂੰ ਦੱਸਦਾ ਇਹ ਮੀਂਹ ਵੀ 16 ਦਾ ਮੀਂਹ ਹੈ।
ਉਹ ਇਹ ਲੱਗ ਜਵੇ ਯਾਰ, ਵਧੀਆ ਹੁਣ ਸਭ
ਆਹ ਕਿਆ
ਮੈਂ ਉਹੀ
ਨੂੰ ਰੰਗਾ ਦੇਖ।
ਕਰਾਉਣਾ ਇਹਦੇ।
ਦੇਖਣਾ, ਜੇ ਮੀਂਹ ਪੈ ਗਿਆ ਠੀਕ ਆ, ਨਹੀਂ ਪਾਣੀ ਲਾ ਕੇ ਗੰਨੇ ਨੂੰ ਗੜਾਈ ਫੇਰ ਹੋਣੀ ਗੰਨੇ ਦੀ।
ਉਹ ਹੁਣ ਨਹੀਂ ਪੈਣਾ, ਇਹਦਾ ਮੌਸਮ ਪਾਛ ਚੱਲਦੀ ਆ, ਜਿਹੜਾ ਖਰਾਬ ਹੋ ਲਿਆ ਉਦੋਂ ਹੋ ਲਿਆ ਖਰਾਬ ਜਾਂ ਹੋ ਲਿਆ।
ਯਾਰ ਅਸੀਂ ਦੇਖ ਅੱਗੇ 6 ਵਜੇ ਜਾਣਾ ਘਰ ਤੇ, ਅਸੀਂ 9 ਵਜੇ ਤੱਕ ਗੁੱਡਣਾ, ਜਿੰਨਾ ਮਰਜ਼ੀ ਗੁੱਡ ਹੋ ਜਾਵੇ ਕਈ ਕੌਲੀਆਂ ਨਾਲ।
ਉਹ ਵਧੀਆ ਯਾਰ।
9 ਵਜੇ ਅੱਗੇ ਚੈਨੀ ਕੁ ਲਹਿਰ ਰਹਿ ਗਈ, ਹਾਂ ਧੁੱਪ ਜੀ ਲੱਗਣ ਲੱਗ ਗਈ।
ਉਹ ਵੀ ਠੀਕ ਤਾਂ ਹਾਂ। ਪਹਿਲਾਂ ਪਹਿਲਾਂ ਅਸੀਂ ਕਿਉਂ ਕਰਦੇ ਤੇ।
ਬਸ।
ਇਹ ਮੈਨੂੰ ਪਤਾ ਕਿਆ ਕਹਿੰਦਾ ਗੱਲ ਨਾ ਅੱਜ ਸਵੇਰੋਂ ਕਹਿੰਦਾ ਦੋ ਭਈਏ ਰੱਖਦੇ ਆਪਾਂ ਦਿਹਾੜੀ ਪਰ।
ਹਾਂ ਹਾਂ ਹਾਂ। ਲੈ ਕਿਆ ਕਰਨਾ ਸਾਰਾ ਦਿਨ।
ਨਾ ਨਾ, ਵੀ ਜੇ ਮਿਲ ਕੇ ਜੇ ਮਾੜੇ ਮੋਟਾ ਮੀਂਹ ਪਣੀ ਕਿਣੀ ਪੈ ਗਈ ਨਾ, ਭਈਏ ਵਿਹਲੇ ਹੋ ਜਾਂਦੇ ਆ।
ਹਾਂ
ਕਹਿੰਦਾ ਦੋ ਭਈਏ ਰੱਖ ਕੇ ਦਿਹਾੜੀ 'ਤੇ ਛੱਡ ਦੇਣੇ ਭਈਏ।
ਹਾਂ
ਕਹਿੰਦਾ ਭਈਏ ਨਾਲ ਕਹਿੰਦਾ ਦੋ ਭਈਏ ਨਾਲ ਕਹਿੰਦਾ 2 ਕਿੱਲੇ ਕੱਢਦੇ ਨੇ ਦਿਹਾੜੀ 'ਚ।
ਹਾਂ।
ਮੈਂ ਸ਼ਰਤ ਲਾ ਲਾ 1 ਕਿੱਲਾ ਕੱਢੂਗੇ ਉਹ। ਮੈਂ ਕਿਹਾ ਆਪਾਂ ਕਿੱਲਾ ਕੱਢਦੇ ਆ ਨਾ ਇੱਕ ਡੰਗ ਉਹਦੇ ਚ, ਮੈਂ ਕਿਹਾ ਇਹਨਾਂ ਨੇ ਦਿਹਾੜੀ 'ਚ ਕਿੱਲਾ ਕੱਢਣਾ ਦੋ ਦਾ ਉਈਓ ਬਸ।
ਨਾ ਲੋੜ ਕਿਆ ਪਈ ਜਾਂਦੀ ਯਾਰ ਤਰਫਾ ਯਾਰ, ਮੈਂ ਇੱਕ ਤਾਂ ਹੋਵੇ ਵੀ ਕੱਖ ਬਹੁਤ ਆ ਤੇਰੇ ਹਨਾ, ਕੱਖ ਤਾਂ ਹੈ ਉਹ ਨਹੀਂ।
ਹਾਂ, ਹੁਣ ਤਾਂ ਲੋੜ ਹੀ ਨਹੀਂ ਯਾਰ।
ਉਹ ਯਾਰ ਅਸੀਂ ਗੁੱਡਦੇ ਆ ਰੋਜ਼ 3 ਘੰਟੇ ਲਾਉਣੇ, ਮੈਂ ਕਹਿੰਦਾ ਨਜ਼ਾਰਾ ਆ ਜਾਂਦਾ ਸਾਰੇ ਦਿਨ ਦਾ।
ਤਰਫਾਲੀ ਹੈਗੀ ਆ, ਮਾਰੋ ਉਹਨੂੰ ਯਾਰ।
ਉਹ ਬਹੁਤ ਵਧੀਆ ਆਪਣਾ
ਹਾਂ
ਆਪਣਾ ਦੋ ਦਿਨ ਹੋਰ ਮਾਰ ਲਾ ਹਲੇ, ਕੋਈ ਹਾਲੇ ਮੈਨੂੰ ਟਾਈਮ ਹੈਗਾ।
ਜ਼ੋਰ ਉਹ ਲਾ ਦੋ ਘੰਟੇ। ਨਾ ਹੁਣ ਤਾਂ ਨਹੀਂ ਲਾਉਣੀ, ਹੁਣ ਨਹੀਂ ਲਾਉਣਾ।
ਚਲਾ ਲਾ ਆਪਣਾ ਚਲਾਉਣਾ ਜੀ।
ਦੇਖ
ਅਬ ਮਾਰਾ ਲੋੜ ਨਹੀਂ ਹੈਗੀ, ਤੇਰਾ ਖੇਤ ਮੈਂ ਦੇਖ ਕੇ ਆਇਆ ਵਾ, ਖੇਤ ਵਧੀਆ ਤੇਰਾ ਯਾਰ।
ਉਹ ਵਧੀਆ ਹੈ, ਇਹ ਤਾਂ ਸਾਫ ਤਾਂ ਪਿਆ।
ਯਾਰ।
ਉਹ ਹੁਣ ਤਾਂ ਜਿਹੜੀਆਂ ਫਾਲੀਆਂ ਲਵਾ ਲਏ ਤਿੰਨ ਹੋਰ,
ਸਾਫ ਪਿਆ ਨਾ ਕੱਖ ਆ ਯਾਰ ਉਹ 'ਚ।
ਹਾਂ ਗੱਗੇ ਪਹਿਲਾਂ ਤਵੀਆਂ ਮਾਰੀਆਂ, ਹੁਣ ਸਾਰਾ ਕੌਲੀ ਨਾਲ ਗੁੜਤਾ।
ਹੁਣ ਤਾਂ ਸਾਲਾ ਦਿਖਦਾ ਹੀ ਕੁਛ ਨਹੀਂ।
ਅੱਜ ਗੁੜਤਾ ਸਾਰਾ 3 ਦਿਨ ਚ।
ਉਹ ਯਾਰ ਇਹਦੇ ਮੈਂ ਦੇਖੋ ਭਈਆਂ ਨਾਲ ਆਪਾਂ ਨੂੰ ਵੀ ਰਹਿਣਾ ਪੈਣਾ।
ਹਾਂ ਹਾਂ।
ਫਿਰ ਆਪ ਵੀ ਧੁੱਪ ਮਾ ਜਲੂੰਗਾ। ਇਹਨਾਂ ਨੂੰ ਆਪਣੀ ਸਵੇਰ ਨੂੰ 2-3 ਘੰਟੇ ਦਾ ਲਾ ਜਾਂ 8 ਵਜੇ ਨੂੰ ਆਉਂਦਾ ਬੰਦਾ, 8 ਵਜੇ ਨੂੰ ਅਸੀਂ ਕਿੱਲੇ ਦੇ ਗੇੜੇ
3 ਘੰਟੇ ਲਾਉਣੇ। ਹੂੰ।
ਉਹ ਦੋ ਦੋ ਦਿਨ ਤੇਰੇ ਫਾਲਤੂ ਲਾ ਜੂਗੇ, ਕਿਆ ਚੱਕਰ?
ਕੱਢ ਦਿੰਦੇ ਆ। ਉਹੀ ਗੱਲ ਹੈ।
ਕਿੱਥੇ ਨੂੰ ਜਾਣਾ?
ਕਿਹੜੇ ਮਾਂ ਦਾਲ ਲੈਂਦੇ ਉਹਦੇ ਬਾਅਦ?
ਕਿੱਥੇ ਨੂੰ ਜਾਣਾ ਚਾਹਤੇ?
ਹਾਂ,
ਫਾਲਤੂ ਵੀ ਕਿੰਨੇ ਕੁ ਲੱਗ ਗਏ ਯਾਰ।
ਭਈਆਂ ਨੂੰ ਤਾਂ 1000 ਰੁਪਏ ਦੇਣਾ।
ਸਾਂਝ ਸਵੇਰ ਗਏ ਅਸੀਂ, 3.75 ਕਿੱਲੇ 3 ਦਿਨ ਚ ਕੱਢੇ ਅਸੀਂ,
ਹਾਂ,
ਹੂੰ।
ਸਾਢੇ ਸਾਂਝ ਸਵੇਰ ਗਏ ਆ।
ਅੱਜ ਸਵੇਰੇ ਗਏ ਆ, ਦਿਨ ਚ ਨਾਲ ਕੰਮ ਕਰਿਆ।
ਅੱਜ ਦਾ ਅਸੀਂ ਨੀ ਬਾਈ
ਹਾਂ,
ਉਹ ਇਹਦਾ ਵਧੀਆ ਕੰਮ ਆ।
ਸ਼ਾਮ ਸ਼ੂਮ ਨੂੰ ਜਾਂਦੇ ਤਾਂ ਸਵੇਰ ਦਾ ਰੱਖਿਆ ਵਾ ਕੰਮ ਬਸ ਹਾਜਰੇ ਹਾਜਰੇ।
ਹੋਰ 5-6 ਵਜੇ ਜਾਂਦੇ ਸ਼ਾਮ ਨੂੰ।
ਤਿੰਨ ਵਿੱਘੇ ਚ ਕੌਲੀ ਘੁਮਾਤੇ ਸੀ 9 ਘੰਟੇ ਚ।
ਸਾਜਰੇ ਕੜਾਈ ਵਧੀਆ ਹੁੰਦੀ ਆ, ਸ਼ਾਮ ਨਾਲੋਂ ਕੜਾਈ ਸਾਜਰੇ ਵਧੀਆ ਹੁੰਦੀ ਆ। ਅੱਛਾ,
ਸਾਜਰੇ ਬਹੁਤ ਵਧੀਆ ਯਾਰ, ਸਾਜਰੇ ਤਾਂ ਕੰਮ
ਹਾਂ।
ਸਾਜਰੇ ਜਿੰਨੀ ਤੂੰ, ਮੈਂ ਕਹਿੰਦਾ 5:30 ਵੀ ਲੇਟ ਆ, ਤੂੰ 4 ਵਜੇ ਰਹਿ ਚਾਹੇ।
ਪੈਂਦਾ। ਜਾਂ ਅਸੀਂ ਗਏ ਨਾ ਸਵੇਰੇ ਨੂੰ, ਕਹਿੰਦਾ ਸਾਲਾ ਪਾਲਾ ਲੱਗਦਾ।
ਹੂੰ।
ਮੈਂ ਖੜ ਤੂੰ
ਹਾਂ, ਫੇ ਖੜ ਜਾ।
ਲੱਗਦਾ ਪਾਲਾ ਹੈਗਾ।
ਮਹਾ ਖੜ ਜਾ, ਮਹਾ 2 ਕਿੱਲੇ ਰਹਿ ਗਏ ਖੇਤ ਬਣਨੇ ਨੂੰ, ਮੈਂ ਤਾਂ ਗਰਮੀ ਚ ਹੋਊਗੀ, ਖੜ ਖੜ, ਮਹਾ ਦੇ ਤੂੰ ਗਰਮੀ ਚ ਹੋਊਗੀ, ਉਹੀ ਕੰਮ ਹੋਇਆ।
ਚੱਲ ਤਾਰਾਂ ਦਾ ਪਾਲਾ ਗਿਆ।
ਨਿਆਰਾ ਬਾਈ ਆ ਕਣਕ ਜੀ ਵੱਢ ਲਈਏ, ਇੱਕ ਵਾਰੀ ਫੇਰ ਗੁੱਡ ਦੇਣਾ, ਗੁੱਡਣਾ ਇੱਕਣਾ ਹੀ ਹੈ ਗੱਗੇ।
ਹਾਂ,
2 ਘੰਟੇ ਚ ਥੱਕ ਗਏ ਮੈਂ ਛੱਡ ਦੋ, ਹੁਣ ਕੱਖ ਵੱਢ ਕੇ ਘਰ ਨੂੰ ਆ ਜਾਓ।
ਹੋਰ ਕਿਆ, ਹੋਰ
ਬਾਕੀ ਅਗਲੀ ਕਾਰਵਾਈ ਹੁਣ ਗੰਨੇ ਦੀ ਸਾਡੇ।
ਸਤਿ ਸ੍ਰੀ ਅਕਾਲ।
ਪਰ ਤਿਆਰ ਆ ਭਾਈ?
ਲਾਏ ਕਰਦਾ ਜਿਹੜਾ ਟੇਬਲ ਕਰਦੀ ਰੀਲ ਫਸੀ ਹੁੰਦੀ ਹੈ।
ਓ ਭਾਈ, ਥ੍ਰੈਸ਼ਰ ਤਿਆਰ ਆ,
ਹੈਂ?
ਥ੍ਰੈਸ਼ਰ ਤਿਆਰ ਆ ਬਾਈ,
ਇਹਦਾ ਐ ਕਰਦਾ ਜਿਹੜਾ ਉਹਦੇ ਹੁੰਦੇ।
ਗੱਡੀ ਤਿਆਰ ਆ,
ਹਾਂ।
ਗੱਡੀ ਵੀ ਤਿਆਰ ਆ, ਨਲਾ ਲਾਇਆ ਕਰਾ ਕੇ ਲਿਆਂਦਾ।
ਗੱਡੀ ਤਿਆਰ ਆ, ਗੱਡੀ ਟਰਾਲੀ ਸੈਸ਼ ਤਿਆਰ ਆ।
ਇਹ ਬੋਲਿਆ ਕਿ ਕਿਹੜਾ ਐਂ ਜਿਹੜਾ ਨਾ ਉਹਦੇ ਡੈਕ ਦੇ ਦੋ ਬਟਨ ਇਕੱਠੇ ਦੱਬ ਦਿੰਦੇ ਆ, ਰੀਲ ਜੀ ਫਸ ਜਾਂਦੀ ਆ।
ਹੂੰ,
ਮੁੱਦਾ ਬੋਲਿਆ
ਉੱਕਣਾ ਬੋਲਿਆ ਇਹ।
ਕਿਆ ਕਹਿੰਦਾ?
ਜਿਹੜਾ ਰੀਲ ਫਾਜੇ ਨਹੀਂ ਪਹਿਲੇ ਤਾਂਗੇ ਵਾਲੀ ਆ ਸ਼੍ਰੀ ਅਕਾਲ।
ਸਤਿ ਕਾਲ ਜੀ।
ਲਾਤੇ ਤੋਂ ਬੋਲਿਆ ਫਿਰ ਉਹ
ਉਹ ਇਹਦੀ ਰੀਲ ਤਾਂ ਫਸੀ ਹੋਈ ਰਹਿੰਦੀ ਹੈ, ਇਹਦੀ ਰੀਲ ਨਹੀਂ ਸੈੱਟ ਹੋਈ ਕਦੇ।
ਹੈਂ।
ਭਈਆਂ ਦੇ ਨਿਬੇੜ ਕੇ ਆਇਆ ਕੰਮ।
ਇਹਦਾ ਹੈੱਡ ਖਰਾਬ ਹੋ ਜਾਂਦਾ, ਇਹਦਾ ਹੈੱਡ ਖਰਾਬ ਹੋ ਜਾਂਦਾ ਇਹਦੀ ਸਾਡੀ।
ਹੈਂ। ਹਾਂ,
ਹੁਣ ਹੈੱਡ ਹੋ ਗਿਆ, ਚੱਲਣਾ ਥ੍ਰੈਸ਼ਰ।
ਹੂੰ
ਹੋਰ ਖਰਾਬ ਹੋਣਾ ਇਹਦਾ ਤਾਂ।
ਅੱਜ ਇਹਨੂੰ ਇਹਦੇ ਕੋਲ ਰਿਓ ਦੂਰ ਰੱਖਣਾ ਥ੍ਰੈਸ਼ਰ ਤੇ ਇਹਨੂੰ।
ਕਾਹਦਾ?
ਰੱਸੀ ਸੀ ਪਾ ਲਿਓ। ਇੱਕ ਤਾਂ ਬਾਬਾ ਖੋਲਣਾ ਹੀ ਆ, ਉਹ ਬਾਣ ਜਾਂ ਇੱਕ ਤਾਂ ਖੁੱਲ੍ਹ ਜਾਣਾ ਜਾਂਦੇ ਨੂੰ, ਰੱਸੀ
ਤੂੰ ਆਪੇ ਨੀ ਨੇੜੇ ਜਾਣਾ।
ਹੂੰ।
ਪਾ ਲਿਆ ਬਾਈ।
ਨਹੀਂ,
ਚੱਲ ਆਪਾਂ ਨੇ ਕੰਮ ਜ਼ਿਆਦਾ, ਆਪਾਂ ਤਾਂ ਆਪਣੀ ਆਪਣੀ ਕੱਢਣੀ ਹੈ ਆਪਾਂ ਨੇ, ਠੀਕ ਨਹੀਂ ਗਈ।
ਬਿਲਕੁਲ ਬਿਲਕੁਲ। ਹੂੰ।
ਉਹ ਚਾਹੇ ਆਪਣੀ ਕੱਢਣੀ, ਉਹਨੂੰ ਰੱਸੀ ਤਾਂ ਪਾਉਣੀ ਪੈਣੀ ਨਾ, ਇਹ ਖੜਦਾ ਥੋੜੀ ਆ।
ਹੂੰ
ਉਹ ਪਰ ਦਾ ਕੋਈ ਨਹੀਂ ਗੱਗੇ ਤੇਰੀ ਕੱਢ ਦੇਣੀ ਬਸ, ਦਲਵੀਰ ਨੇ ਕਢਾਉਣੀ ਦੀ ਕੱਢ ਦੂੰਗੇ, ਆਪਣੀ ਕੱਢ ਕੇ ਰੱਖ
ਇੱਕ ਰੱਸੀ ਪੈਰ ਨੂੰ ਹੈ ਤਾਂ ਵੀਰ, ਇੱਕ ਅਸੀਂ ਆਹ ਪੈਰ ਨੂੰ ਪਾ ਕੇ ਆਹ ਹੱਥ ਨੂੰ ਮਾਂ ਬੰਨਣੀ ਆਹ, ਮੈਂ ਕਿਹਾ ਹੱਥ ਨੂੰ ਬੰਨਣੀ।
ਆ ਥਰੈਸ਼ਰ ਅੰਦਰ ਜਦੇ ਆਪਣਾ ਉੱਥੇ ਜਿੱਥੇ ਤੇ ਕੱਢੇ ਉੱਥੇ ਹੀ ਲਾ ਦੇਣਾ।
ਉਹ ਲੇਬਰ ਯਾਰ ਪੈਸੇ ਹੀ ਬਹੁਤ ਮੰਗਦੀ ਆ, ਮੇਰੀ ਸਲਾਹ ਬਣਦੀ ਮੈਂ ਇੱਕਣੀ ਮੁੱਲ ਲੈ ਲਵਾਂ।
ਵਧੀਆ ਰਹੂਗਾ ਭਾਈ, ਬਹੁਤ ਪੈਸੇ ਮੰਗਦੇ ਆ।
ਐ ਤਾਂ ਹੈਗਾ ਹੀ ਆ।
ਬਾਈ ਮਹਿੰਗੇ ਪੈਂਦਾ ਕੰਮ।
ਬੂਟੇ ਵਾਲੀ ਵਢਾਉਣੀ ਪੈਣੀ ਆ ਬਸ ਸਾਨੂੰ।
ਬੂਟੇ ਵਾਲੀ ਤਾਂ ਸਾਰੀ ਬੂਟੇ ਵਾਲੀ ਉਹ ਆ।
ਮੈਂ ਤਾਂ ਦੇਖ ਲਿਆ, ਮੇਰੀ ਇੱਕ ਸਲਾਹ ਏ, ਉਹ ਹੈਲੋ, ਮੇਰੀ ਤਾਂ ਇੱਕ ਸਲਾਹ ਏ
ਸਾਰੀ ਬੂਟੇ ਵਾਲੀ ਉਹ ਹੁਣ।
ਹਾਂ।
ਗਾਹਾਂ ਨੂੰ ਵੀ ਜਿਹੜੀ ਬੂਟਿਆਂ 'ਚ ਆਪਣੀ ਕਣਕ ਬੀਜਦੇ ਆ, ਉਹਦੀ ਜਗ੍ਹਾ ਸਰੋਂ ਹੀ ਬੀਜ ਦੇਣੀ।
ਹਾਂ।
ਸਰੋਂ ਪਰ ਕਿਹੜਾ ਘੱਟ ਖਰਚਾ ਹੁੰਦਾ।
ਉਹ ਕੁਛ ਨਹੀਂ ਆਉਂਦਾ ਸਰੋਂ ਪਰ, ਠੀਕ ਹੈ, ਠੀਕ ਹੈ।
ਨਹੀਂ, ਕਣਕ ਠੀਕ ਹੈ ਯਾਰ।
ਤੂੜੀ ਤਾੜੀ ਤਾਂ ਕੁਛ ਕਹਿ ਤੂੰ, ਸਰੋਂ ਵੀ ਲੋਟ ਹੈ, ਸਰੋਂ ਪੂਰੀ ਹੁੰਦੀ ਹੈ।
ਓਕੇ ਤੇ ਨਹੀਂ, ਤੂੜੀ ਨਹੀਂ, ਕਣਕ ਠੀਕ ਹੈ ਯਾਰ। ਓਕੇ ਤੇ ਨਹੀਂ, ਇੰਨਾ ਤਾਂ ਹੁਣ ਹੋਣਾ ਹੀ ਆ।
ਐਂ ਤਾਂ ਖਰਚਾ ਤਾਂ ਕਰਨਾ ਹੀ ਪੈਣਾ।
ਜੋ ਮਰਜ਼ੀ ਕਰ ਲਾ, ਉੱਥੇ ਹੀ ਆਇਆ ਨਹੀਂ ਗੱਬੇ ਜਦੋਂ ਮਾਮਾ ਮਾਮਾ ਮਰਜ਼ੀ ਲਿਆ ਆਉਣੀ ਗੱਬੇ ਹੀ ਆ।
ਹੂੰ। ਪੰਜ ਚਾਰ ਟਰਾਲੀਆਂ ਆਰਸੀਬੀ ਤਾਂ ਲੈ ਲੈਣੀ ਆ ਮੈਂ, ਬਸ ਪਾਰ ਆ ਮੇਰਾ ਕੰਮ।
ਹੂੰ।
ਹੁਣ ਅਸੀਂ ਡੰਗਰ ਰੱਖਣੇ ਆ ਨਾ।
ਉਹ ਚਾਹੇ ਤੂੰ ਮਸ਼ੀਨਾਂ ਵਢਾ ਲੈ ਯਾਰ, ਚਾਹੇ ਭਈ ਵਢਾ ਲਾ, ਮਾਂ ਮੋਟੀ ਫਰਕ ਪੈਂਦਾ, ਕੋਈ ਫਰਕ ਨਹੀਂ ਖਾਸ ਯਾਰ।
ਹਾਂ।
ਉੱਥੇ ਹੀ ਆਣਾ ਕੰਮ ਤੇਰਾ। ਗੰਨ ਟਰਾਲੀ ਵੀ ਉੱਥੇ ਆਣੀ ਫਿਰ ਤੂੜੀ ਦੇ ਪਾਉਣ।
ਤੂੜੀ ਵੀ ਤੂੜੀ ਬਾਣੀ ਘੱਟ ਆ
ਵਧੀਆ ਧੋਤਾ ਪਾ ਟਰਾਲਾ
ਵਧੀਆ ਧੋਤਾ,
ਫਿਰ।
ਹੈ ਤੋ ਆਤਾ ਸਰਫ ਜਿਹਾ ਮਰਵਾ
ਪਾਣੀ ਮਰਾ ਕੇ ਤੋਂ ਆਇਆ ਇਹਨੂੰ।
ਹੋ
ਗਿਆ।
ਦੇਖਦੇ ਆ।
ਵਧੀਆ ਧੋਤਾ।
ਸਾਲਾ ਕੋਈ 11,000 ਦੇ ਘੱਟ ਕਹਿੰਦਾ ਹੀ ਮੈਂ ਰਹਿਣ ਦੋ।
2500 ਕਿੰਨੇ ਟਰਾਲੀ ਬਣਾਉਂਦਾ ਇੱਕ
ਵਿੱਚ ਰੰਗ ਮਾਰਨਾ ਇਹਦੇ ਕਾਲਾ।
ਕੌਣ ਆ? ਇਹਨੂੰ ਇਹਦਾ ਇਹਦੇ ਲੈਣੀ, ਮੈਂ ਇਹਨੂੰ ਪੁੱਛ ਕਿੰਨਾ ਲੈਣਾ, 1500 1600।
ਕਾਹਦਾ? ਮੇਰੇ ਘਰਾ ਕਿੰਨੇ ਨੂੰ ਘਰਾਉਂਦਾ?
ਟਰਾਲੀ ਦਾ? ਟਰਾਲੀ
1600 ਨੂੰ ਲਿਆ, ਗਰਾ ਲਿਆ।
ਹਾਂ ਦੇ ਹਾਂ। ਜੇ ਮੇਰੇ ਕੋਲ ਇੰਨੀ ਹੁੰਦੀ ਨਾ, ਮੈਂ ਤੇਰੇ ਘੇਰ ਦਿੰਦਾ।
ਹਾਂ ਬਹਿ ਜਾ ਬਹਿ ਜਾ, ਲਾ ਦੇ ਨਜ਼ਰ
ਨਹੀਂ ਵੇਚ ਦੋ ਯਾਰ,
ਆਓ ਫਿਰ।
ਤੈਨੂੰ, ਨਜ਼ਰ ਲਾ ਦੇ।
ਇਹ ਵੇਚ ਦੋ ਤੁਸੀਂ ਯਾਰ,
ਖੇਤੀ ਤਾਂ ਇੰਨੀ ਬਣ ਗਈ ਇੰਨੀ।
ਉਹ ਤੂੰ ਮੇਰੀ ਗੱਲ ਸੁਣ ਲੈ, ਤੂੜੀ ਤੂੰ ਬਣਵਾ ਲਈ ਭਾਈ, ਠੀਕ ਹੈ ਨਾ?
ਹਾਂ
ਸਾਡੀ ਮਸ਼ੀਨ ਦੀ ਵਢਾਈ ਦੇ ਦੀ, ਜਾ ਆਪਣੀ ਬਣਵਾ ਲੈ ਜਾ।
ਜਾਂ ਬਣਵਾ
1800।
ਹਾਂ 1800 ਚੱਲ ਕੋਈ ਜਿੰਨਾ ਮਰਜ਼ੀ ਆ,
ਲੈ।
ਇਹਦਾ
ਮੇਰੇ ਕੋਲ
1800 ਨਹੀਂ
ਮਰਜ਼ੀ ਰੇਟ ਆ। ਹਾਂ
1500 ਬਣਾ ਲਈ
ਹੈਗਾ, 2000
ਠੀਕ ਆ,
ਜਾ।
ਰੁਪਿਆ।
ਮੈਂ ਜੇ ਫ੍ਰੀ ਚ ਬਣਾਵਾਂ
ਹਾਂ
ਮੇਰੀ ਗੱਲ ਬਣਾ ਲਾ, ਸਾਨੂੰ ਫਰਕ ਨਹੀਂ,
ਫੇਰ
ਬੜਾ ਲੈ, ਬੜਾ ਲੈ,
ਬਣਾ ਲਾ ਜਾ, ਬਣਾ ਲਾ
ਆਹੀ ਗੱਗੇ ਆਈ ਆ।
ਵਢਾਈ ਦੇ ਦੀ, ਵਢਾਈ ਦੇ ਦੀ
ਠੀਕ ਹੈ।
ਬਣਾ ਲਾ ਬਣਾ ਲਾ ਬਣਾ ਲਾ, ਵਢਾਈ ਦੇ ਦੀ ਉਹਦੀ, ਤੂੜੀ ਬਣਾ ਲਓ।
ਬਸ, ਵਢਾਈ ਦੇ ਦੇ। ਚਲੋ ਕੁਛ ਨਹੀਂ ਕਹਿਣਾ ਤੁਹਾਨੂੰ।
ਫਿਰ ਦਾਣੇ ਵੀ ਰਹਿਣ ਦੋ ਤੁਸੀਂ।
ਨਾ ਨਾ ਤੂੜੀ ਬਣਾ ਲਈ, ਕਿੱਥੇ ਆਉਂਦਾ ਕੰਮ ਦੇਖ ਇੱਧਰ।
ਹਾਂ ਹਾਂ ਹੂੰ।
2000 ਵਢਾਈ ਕਹਿੰਦਾ ਅਗਲਾ, ਸਮਝਿਆ?
1000 ਰੁਪਿਆ ਬਣਵਾਈ ਹੋ ਗਈ, ਪਿੱਛੇ ਕਹਿ ਰਹਿ ਗਿਆ
1000 ਰੁਪਇਆ ਬਣਵਾਈ ਹੋ ਗਈ ਟਰੈਲੀ ਦੀ, 1400
ਆ 15 ਬਣਾਈ ਆ ਤਾਂ 15 ਬਣਾਈ ਆ ਤੂੜੀ
ਕਿਆ 1400 ਬਣਵਾਈ ਐ ਟਰੈਲੀ ਦੀ,
ਫੇਰ 3500 ਹੋ
ਫੇਰ
ਪਿੱਛੇ ਕੁਝ ਨਹੀਂ ਵੱਧਦਾ ਹੈਗਾ।
ਗਿਆ। ਕਿਆ ਹੋ ਗਿਆ? 3500 ਹੋ ਗਿਆ।
3500 ਦਾ ਖਰਚਾ ਪੈਂਦਾ ਸਿੱਧਾ, ਤਾਂ ਹੀ ਤਾਂ ਤੈਨੂੰ ਕਹਿੰਦਾ ਤੁਹਾਡੀ ਵਢਾਈ ਦੇ ਦੀ।
ਦੋ ਟਰਾਲੀਆਂ ਕਿੱਲੇ ਮਾ ਨਿਕਲਦੀਆਂ।
ਚੱਲ 3500 ਛੱਡਦੀ ਯਾਰ ਤੂੰ।
ਹਾਂ
ਮੈਂ ਕਹਦੇ ਸਿਰ ਪੈਸਾ ਸਾਨੂੰ ਕਾ ਬਚਿਆ 3500 ਸਿੱਟ ਤੇ।
ਸਾਨੂੰ ਉਹ ਤੇਲ ਕੌਣ ਦਊਗਾ?
ਤੈਂ ਹੁਣ ਕਿਆ ਬਚਾਉਣਾ ਏ? ਤੇਲ ਪਾ ਦੂੰਗਾ ਜਾ ਮੈਂ।
ਉਹ ਤੂੰ ਠੀਕ, ਤੂੰ ਸੌਦਾ ਠੀਕ ਹੈ ਤੇਰਾ ਯਾਰ, ਤੂੰ ਮਸ਼ੀਨ ਦੀ ਬਣਾਈ ਦੇ 2000
3500 ਠੀਕ ਆ ਯਾਰ।
ਮਸ਼ੀਨ ਦੀ ਵਢਾਈ ਦੇ ਇਹਨੂੰ ਚੁੱਪ ਕਰਕੇ ਸਾਨੂੰ।
ਰੁਪਈਆ,
ਬਸ ਠੀਕ ਆ, ਉਹ ਬਸ ਠੀਕ ਆ, ਰੌਲਾ ਨਾ ਪਾ।
ਹਾਂ ਮਸ਼ੀਨ ਦੀ ਵਢਾਈ ਦੇ ਦੇ ਬਸ।
ਆਹ
ਦੋਵਾਂ ਨੂੰ ਫਾਇਦਾ ਸਾਨੂੰ ਯਾਰ।
ਹਾਂ
ਉਹ ਠੀਕ ਆ ਫਿਰ
ਆਹ
ਠੀਕ ਆ ਫਿਰ।
ਆ ਨਹੀਂ ਬਣਾਉਣਾ ਯਾਰ ਦੋ ਦਾ
ਜਾ
ਹਾਂ ਬਣਾ ਲੈਣੀ ਮੈਂ। ਠੀਕ ਆ ਬਸ।
ਦੋ ਟਰਾਲੀਆਂ ਆਉਣਗੀਆਂ ਯਾਰ।
ਠੀਕ ਹੈ, ਉਨਾ ਹੀ ਬਣਨਾ ਫਿਰ ਵੀ ਤਾਂ ਕਿੰਨੇ ਬਣਨਾ, ਉੱਥੇ ਹੀ ਬਣਨਾ।
ਉਹ ਨਹੀਂ 15 ਤੋਂ ਦੋ ਟਰਾਲੀਆਂ ਬਣ ਗਈਆਂ ਜੇ ਤਿੰਨ ਤੋਂ ਚਾਰ ਚਾਹੇ ਪੈ
ਹੂੰ।
ਉਹ ਜੇ 4000 ਨੂੰ ਵੀ ਤੇ ਟਰਾਲੀ ਗੇਰੀ ਬੰਦੇ ਨੇ, 500 ਦਾ ਟਰੈਕਟਰ ਤੇਲ ਪੀ ਜਾਂਦਾ
ਗਏ ਤੈਨੂੰ 4000 ਟਰਾਲੀ ਪੈ ਗਈਆਂ ਦੋ, ਨਹੀਂ ਤੈਨੂੰ 2500 26 ਟਰਾਲੀ ਮਿਲਣੀ
ਹਾਂ
ਮੰਡ ਤੇ,
ਆ। ਜੇ ਊਂ ਲੈਣ ਜਾਊਂਗਾ ਟਰਾਲੀ ਕਿਸੇ ਤੇ 2500 ਟਰਾਲੀ ਮਿਲਣੀ ਤੈਨੂੰ।
500 ਦਾ ਤੇਲ ਪੀ ਜਾਂਦਾ ਟਰੈਕਟਰ ਆਉਣ ਜਾਣ ਮੰਡ ਤੇ।
ਉਹ ਤੋਂ 4000 ਦੀ ਇੱਕ ਮਿਲਦੀ ਆ, ਦੋ ਮਿਲਦੀ 4000 ਦੇ ਚੋਂ, ਨਹੀਂ 5000 ਦੋ ਮਿਲਣੀਆਂ, 1000 ਤੇ ਤੇਰਾ ਬਚਦਾ।
ਕਿੱਥੇ ਮਿਲ ਲਿਆ ਇਹਨੂੰ? ਪਹਿਲਾਂ ਹਿਸਾਬ ਤਾਂ ਦੱਸ ਦੇ ਇਹਨੂੰ ਕਿਹੜਾ ਹੈ,
ਉਹ ਮੈਂ ਲਾ ਲਿਆ ਹਿਸਾਬ, ਠੀਕ ਆ
ਦੱਸਦਾ ਦਿੱਤਾ।
ਕਿੰਨਾ ਦੱਸਿਆ?
ਹਿਸਾਬ
ਉਹ ਹੁਣ ਤੂੰ 2000 ਇੱਕ ਟਰੈਲੀ 'ਚ ਨਾ ਪਾ, ਉਹ ਹਜ਼ਾਰੇ ਪੈਣਾ ਇੱਕ ਟਰੈਲੀ 'ਚ ਜਿਹੜੀ ਵਢਾਈ ਆ।
ਠੀਕ ਆ ਫਿਰ 1000
ਉਹ ਫੇਰ ਫਾਇਦਾ ਤੈਨੂੰ ਉਹਦੇ ਚ ਯਾਰ।
ਬਸ ਫਿਰ ਰੌਲਾ। ਹਾਂ ਇਹ ਗੱਲ ਠੀਕ ਸਹੀ ਕਹਿੰਦਾ ਇਹ।
ਯਾਰ ਕਿੱਲੇ 'ਚ ਦੋ ਟਰਾਲੀਆਂ ਬਣਦੀਆਂ।
ਹਾਂ
ਦੋ ਬਰੇਲੀਆਂ ਬਣ ਗਿਆ ਕਿੱਲੇ ਜਿਹਦੇ, ਦੋ ਵਧਾਈ ਦਾ ਦੇ ਦਿੱਤਾ।
ਹਾਂ ਫੇਰ 2000 ਵੀ ਦੇਣਾ ਵਢਾਈ ਦਾ।
5000 ਹੋ ਗਿਆ।
ਹਾਂ ਫੇਰ ਟਰਾਲੀ 3500 ਨੂੰ ਲਾ ਲੈ, 7000 ਦੀਆਂ ਹੋ ਗਈਆਂ
ਹਾਂ ਹਾਂ
ਉਹ 2500 ਟਰਾਲੀ ਯਾਰ ਇੱਕ
ਫੇਰ।
2500 ਦੀ ਟਰੈਲੀ ਕਿਹੜਾ ਦਿੰਦਾ ਯਾਰ?
2500 ਦੀ ਆ, 5000 ਦੀ ਉੱਥੇ ਹੀ ਪੈਂਦਾ ਕੰਮ ਯਾਰ। 2000 ਰੁਪਇਆ
ਉੱਥੇ ਹੀ ਪੈਂਦਾ ਸਾਰੇ ਪਾਸੇ ਚੁੱਪ ਕਰਕੇ
ਉਹ ਬਾਈ ਤੂੰ ਹਿਸਾਬ ਨਾਲ ਲਾਓ, ਵਢਾਈ ਮੈਂ ਦੇ ਦੇਣੀ
3000 ਟਰਾਲੀ, 2000 ਤੇਰਾ ਵਢਾਈ ਹੋ ਗਈ, ਪਾਪਾ 5000 ਰੁਪਇਆ ਹੋ ਗਿਆ।
ਹਾਂ ਉੱਥੇ ਹੀ ਆ ਜਾਂਦਾ।
5000 ਰੁਪਇਆ ਇੱਧਰ ਹੋ ਗਿਆ।
ਉਹ ਹਲੇ ਕੁਝ ਨਹੀਂ, ਹਲੇ ਗੱਲ ਕੋਈ ਨਹੀਂ ਹੈਗੀ।
ਬਸ।
ਮੇਰੀ ਗੱਲ ਸੁਣ ਅੱਗੇ,
ਉਹ ਅਸੀਂ ਉਹ ਖੜ ਕੇ ਲੱਗੇ ਜਿਹੜੇ 700 ਨੂੰ ਤੂੜੀ ਪਰ ਕੋਈ ਨਹੀਂ ਖੜਦਾ।
ਹਲੇ ਰੇਟ ਦਾ ਪਤਾ ਲੱਗ। ਮੇਰੇ ਵੱਲ ਤੇ ਧੱਜ ਗੇਰ ਜਾ, ਆਪਣਾ 700 ਲੈ ਜਾ, ਗੇਰ ਜਾ ਸਾਡੀ।
ਹਾਂ ਹਾਂ ਹਾਂ।
ਹਾਂ 700 ਹਿਸਾਬ ਨਾਲ 56 ਤੋਂ ਬਣਾ ਤਾਂ ਆਪਣੇ ਪੈਸੇ ਲੈ ਜਾ ਭਾਈ, ਗੇਰ ਜਾ।
ਉਹ ਤੂੜੀਆਂ ਤਾਂ ਬਹੁਤ ਹੈ, ਤੂੜੀਆਂ ਕਰਮਜੀਤ ਚਿੰਬੜਿਆ ਪਿਆ, ਕਰਮਜੀਤ
ਉਹ ਬਸ ਠੀਕ ਹੈ ਯਾਰ, ਵਢਾਈ ਦੇ ਦੇਣੀ ਤੈਨੂੰ।
ਮੈਂ ਕੁਝ ਨਹੀਂ ਲੈਣਾ ਹਲੇ, ਹਲੇ ਜਦ ਤੱਕ
ਹੁੰਦਾ।
ਲੈ ਸੁਣ ਲੈ
ਸਮਾਂ ਹੋਊਗਾ ਜਦ ਪਤਾ ਲੱਗੂਗਾ ਵੀ ਕਿਹੜੇ ਰਾਜੇ ਦੀ ਪਰਜਾ ਏ।
ਉਹ ਖੜ ਜਾ,
ਹਲੇ ਕੁਝ ਨਹੀਂ ਪਤਾ।
ਵੇ ਮੈਂ ਹਾਂ
ਇਹਨਾਂ ਨੂੰ।
ਭਰੀਆ ਬੰਨ ਹੋ ਗਿਆ ਹੁਣ ਲੱਗੇ ਵੇ।
ਲੱਗੇ ਭਈਆ ਗਏ ਗਏ ਵੇ।
ਉਹ ਫੇਰ ਤਾਂ ਸਾਜਰੇ ਜਾਓ ਯਾਰ, ਹੁਣ ਟਾਈਮ ਆ ਹੁਣ।
ਉਹ ਨਹੀਂ ਆਪਾਂ ਜਾਉਂਗੇ 4:30 ਦੇ ਗੇਟ 'ਚ।
ਤੂੰ ਪਤਾ ਪੈਣ ਲਾ ਕੇ ਹੋਇਆ ਨਹੀਂ ਹੈ ਨਾ। ਤੁਸੀਂ
4:30
ਐਨੀ ਨੂੰ ਉਸ ਪਾਈ
ਉਹ ਕਹਿੰਦੇ ਵੀ ਉਹ
ਹੈ, ਫਿਰ ਉਸ ਵੀ ਪੈਣ ਲੱਗ ਜੀ 7 ਵਜੇ।
ਐਨੀ ਨੂੰ
ਨਹੀਂ, ਉਹ ਬਹੁਤ ਮਰੱਬੇ ਆ, ਅੱਧਾ ਕਿੱਲੇ ਦੇ ਘੱਟ ਜਗ੍ਹਾ ਯਾਰ ਉਹ, ਅੱਧਾ ਕਿੱਲਾ ਵੀ ਨਹੀਂ ਹੈ ਪੂਰਾ ਉਹ।
ਹਾਂ, ਆਲੇ ਦੁਆਲੇ ਬਰਸੀਨ।
ਹਾਂ, ਅੱਧਾ ਘੰਟਾ ਲੱਗਣਾ ਹੈਗਾ ਉਹਨੂੰ।
ਗਿਣਵੀਆਂ ਭਰੀਆਂ ਹੋਣੀਆਂ ਉੱਥੇ ਕਿੰਨੀਆਂ ਗਾ।
ਹਾਂ, ਹੋਰ ਕੀ, ਅੱਧਾ ਘੰਟਾ ਮੋਹ ਲੱਗਣਾ ਉੱਥੇ ਯਾਰ, ਦੇਖ ਲਈ ਚਾਹੇ ਤੂੰ।
ਠੀਕ ਹੈ।
ਅੱਧੀ ਕਿਤੇ ਇਹਨਾਂ ਨੇ ਸੋਕੇ ਜੇ ਪਕਾਤੀ ਲੱਗਦੀ ਮੈਨੂੰ।
ਉਹ ਬਾਈ ਠੀਕ ਆ, ਅਸੀਂ ਸੋਕੇ 'ਚ ਪਕਾਤੀ, ਸਾਡੀ ਕਣਕ ਤਿਆਰ ਆ, ਆਪਣੀ ਕੱਢਦੇ ਜਾ ਕੇ।
ਨਾਲ ਲੈ ਜਾ ਟਰੈਕਟਰ ਖੜਾ ਦੇਖ।
ਦੇ ਮੇਰੀ ਖੇਤੀ ਸੋਕੇ 'ਚ ਪਕਾਤੀ, ਆਪਣੀ ਖੇਤੀ ਠੀਕ ਆ, ਦੇਖ ਲੈ ਇਹਨਾਂ ਦੀ।
ਓਏ ਵਧੀਆ ਨਾ, ਦਾਣਾ ਨਹੀਂ ਮਾੜਾ ਹੋਣਾ ਉਹਦਾ।
ਮੇਰੀ ਵੀ ਚੱਲ ਆ, ਮੇਰੀ ਵੀ ਆ 2 ਕਿੱਲੇ ਆ, ਇਹ ਮੰਨੇ ਹੀ ਪਾਣੀ ਲਾਉਣੇ ਨੂੰ, ਇਹ ਵੀ ਤਾਂ ਸੋਕੇ 'ਚ ਪੱਕਦੀ ਆ।
ਨਹੀਂ ਗਲਤ ਆ, ਫਿਰ ਪਾਣੀ ਲਾਓ।
ਆ
ਮੇਰੇ ਤਾਂ ਪਾਣੀ ਨਹੀਂ ਮੰਗਿਆ, ਮੈਂ ਤਾਂ ਹੀ ਲਾਇਆ ਨਹੀਂ।
ਲੋ ਪਾਣੀ ਕਿੱਥੇ ਲਾਉਂਦਾ, ਹਵਾ ਫਿਰ ਜਾਣੀ ਪਾਣੀ ਨਾਲ ਯਾਰ। ਹੁਣ ਤੁਸੀਂ ਕਹੀਆਂ ਤੇ ਪਾਣੀ ਲਾਓ, ਪਾਣੀ ਲਾਓ, ਪਾਣੀ ਨਾਲ ਹਵਾ ਫਿਰਦੀ ਆ ਹੁਣ।
ਉਹ ਬਾਈ ਤੁਸੀਂ ਕੁਛ ਨਾ ਕਰੋ ਯਾਰ, ਆਪਣੀ ਕਣਕ, ਮੇਰੀ ਕਣਕ ਕੱਢਦੇ ਜਾ ਕੇ।
ਕਾ ਕਿੱਧਰ ਨੂੰ ਜਾਂਦਾ ਮਸ਼ੀਨ ਲਈ ਉਹ ਲੱਗ ਗਿਆ।
ਹੈ
ਉਹ ਹੁਣ ਆਇਓ ਜਾਣੀ ਆ।
ਬਾਹ ਤੇ ਬਬੂਲਰਾ ਮੈਂ ਘਟਰ ਖੋਲ ਲਾ, ਕਸ ਲਾ, ਖੋਲ ਲਾ, ਕਸ ਲਾ, ਆਈ ਚੱਲਣਾ ਹੁਣ।
ਐਤਕੀ ਨਹੀਂ ਮੈਨੂੰ ਲੱਗਦਾ 200 ਕਿੱਲਾ ਹੋਣਾ ਜਿਹੜੇ ਹਿਸਾਬ ਨਾਲ ਤਾਂ।
ਉਹ ਵੱਢੂਗੇ ਐਤਕੀ, ਉਹ ਵੱਢੂਗਾ ਕਾਲਾ ਆਪਣੇ ਨਾਲੇ, ਉਹ ਖੜਾ ਬਾਈ ਟਰੈਕਟਰ ਲਈ 735।
ਕਿਹੜਾ? ਅੱਛਾ ਇਹਨਾਂ ਦੇ ਆ, ਠੀਕ ਆ, ਠੀਕ ਆ, ਆ ਗਈ ਉਰੇ।
ਨਾ ਇਹ ਮਸ਼ੀਨ ਕਿੱਧਰ ਲਿਆਇਆ ਫਿਰ?
ਉੱਧਰ ਆਇਆ ਹੋਣਾ ਵੱਢ ਕੇ ਕਿਤੇ।
ਉਧਰ ਵੱਢ ਕੇ ਆ ਗਏ ਹੋਣੀ ਫਿਰ।
ਉਹ ਠੀਕ ਹੀ ਆ, ਉਹ ਬਾਈ ਖੜਾ ਉੱਥੇ ਆਉਣਾ।
ਹਾਂਜੀ, ਉਹਦੇ ਤਾਂ ਲੰਗੀ ਆ ਮਸ਼ੀਨ, ਉਹਨੇ ਲੰਗੀ ਆ ਮਸ਼ੀਨ।
ਉੱਧਰ ਵੱਢ ਗਏ, ਉਹਦੀ ਪ੍ਰਧਾਨ ਦੀ ਨਾ ਵੱਢ ਗਏ, ਪ੍ਰਧਾਨ ਦੇ ਵੱਢ ਕੇ ਉੱਧਰ ਆਉਂਦੇ।
ਚਲੋ ਬਾਈ ਠੀਕ ਆ, ਚੱਲੀਏ ਫਿਰ, ਚੱਲੀਏ।
ਉਹਦੀ ਵੱਢ ਕੇ ਆਉਣਾ।
ਚਲੋ ਚਲੋ, ਗੜਾਸੇ ਚੱਕ ਲਿਆ ਜਾ ਹੁਣ,
ਜੋੜੀ ਦਾ ਦੋ ਟਰਾਲੇ ਲਈਏ, ਤੂੰ ਤੂੜੀ ਵੀ ਢੋਣੀ ਨਾਲ ਆਪਣਾ,
ਬਸ
ਹੋਰ ਕਿਆ।
ਤੂੜੀ ਵੀ ਥੈਸ਼ ਵਾਲੇ ਬੰਦੇ ਵੀ ਨਾਲ ਤੂੜੀ ਧੋਣਗੇ ਫਿਰ ਹੁਣ।
ਇਹ ਵੀ ਲੱਗ ਗਿਆ, ਇਹ ਵੀ ਲੱਗ ਗਿਆ ਸਾਹਿਬ ਵਾਂਗੂ ਕਹਿਣ ਦੋ ਟਰਾਲੀ ਚਾਹੀਦੀ।
ਹਾਂ ਰਹਿ ਜੂ ਤਾਂ ਸਾਲਾ ਭਾਣਾ ਜੀ ਖਾ ਰੀਤ ਗਿਆ ਤਾਂ
ਹਟ ਜਾ ਤੂੰ।
ਸਾਰੀ ਗੱਲ ਭਾਣਾ ਜੀ ਵਰਤ ਲਿਆ
ਹੋਰ ਯਾਰ, ਚਲ ਹੁਣ ਦਾ ਕਿਸੇ ਨਾਲ ਹੋਵੇ ਨਾ ਯਾਰ, ਕਿਸੇ ਨਾਲ ਹੋਰ
ਪਹਿਲਾਂ ਸੁਪਰ ਰੋਡ ਪਰ ਨਿਕਲ ਨਿਕਲ ਸੱਟ ਸੁੱਟ ਬਾਜੇ ਕਰਦੀ ਸਾਲੀ। ਇਹ ਨਹੀਂ ਕੰਮ ਰਿਸਕੀ ਚਾਹੀਦਾ ਬਾਈ, ਇਹ ਤਾਂ ਪੱਕਾ ਪੈਂਚਰ ਚਾਹੀਦਾ।
ਇਹ ਤਾਂ ਹੋਵੇ ਨਾ ਕਿਸੇ ਨਾਲ ਯਾਰ, ਇਹ ਕੰਮ ਨਹੀਂ ਚਾਹੀਦਾ।
ਉਹਦਾ।
ਇਹਨੂੰ ਮੈਂ ਪਹਿਲਾਂ ਵੀ ਕਿਹਾ ਤਾਂ ਮਾਂ ਸਾਹਿਬਜੋਤ ਦੀ ਸਾਲੀ ਦੀਆਂ ਚੈਨਰੀਆਂ ਮਾੜੀਆਂ, ਮੈਂ ਇਹਨੂੰ ਪਟਾ ਕੇ ਨਾ ਹਿੱਸੇ ਨੂੰ ਮੈਂ ਪਲੇਟਾਂ ਲਵਾ ਕੇ ਵੈਲਡ ਕਰਵਾ ਲੈ।
ਹਾਂ ਹਾਂ,
ਸਾਲਾ ਉਹ ਕੰਮ ਹੋ ਗਿਆ ਤੇਲਾ ਕੱਲ ਮੰਨੀ ਨਹੀਂ ਮੇਰੀ ਨੇ, ਕਹਿੰਦਾ ਨਹੀਂ ਨਹੀਂ ਠੀਕ ਹੈ।
ਉਹਨੇ ਡੱਬੀ ਲਾਈ ਵੀ ਦੀ ਯਾਰ ਉੱਥੇ, ਉੱਥੇ ਚਾਹੀਦਾ ਚੈਨਰ ਲੱਗਿਆ ਪਿਆ।
ਮੈਂ ਡੱਬੀ ਕੌਣ ਕਹਿੰਦਾ ਡੱਬੀ ਨਹੀਂ ਦੀ, ਐਂਗਲੇ ਦੀ ਸਾਲੀ
ਹਾਂ ਹਾਂ, ਥੋੜੀ ਐਂਗਲ
ਐਂਗਲੇ ਵੈਲਡ ਕਰੀ ਹੋਈ ਸੀ।
ਐਂਗਲ, ਉਹ ਵੀ ਅੱਧੀ ਵੈਲਡ ਹੋਈ ਹੋਈ ਸੀ ਬਸ।
ਚਲੋ ਜੋ ਹੋ ਗਿਆ ਠੀਕ ਹੈ, ਕੋਈ ਗੱਲ ਨੀ ਯਾਰ। ਹੁਣ ਆਪਣਾ ਟਰੇਲਾ ਠੀਕ ਕਰਾ ਜਾਣਾ, ਹੋ ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ, ਹੋ ਗਿਆ ਜੋ ਹੋ ਗਿਆ।
ਹੂੰ, ਉਹ ਆਊਗਾ ਕਿਹੜਾ, ਉੱਥੇ ਵੈਲਡ ਹੋ ਕੇ ਆਊਗਾ ਨਾ ਹੁਣ
ਪਤਾ ਨਹੀਂ, ਨਹੀਂ ਪਤਾ ਹੈਗਾ।
ਬੈਲਟ ਤਾਂ ਉੱਥੇ ਹੋ ਗਿਆ ਆਊ, ਉੱਥੇ ਹੀ ਜਾਊਗਾ ਜਨਰੇਟਰ ਨਾਲ ਵੈਲਡਿੰਗ ਸੈੱਟ, ਉੱਥੇ ਟੁੱਚੇ ਲਾ ਕੇ ਫੇਰ ਆਊਗੀ।
ਉਹ ਟਰੇਲਾ ਨਹੀਂ ਆਉਣਾ ਨਹੀਂ ਕਿਸੇ ਦਾ ਬਸ ਇੰਨਾ ਕਿਵੇਂ ਆਊ, ਟਰੇਲਾ ਆਉਣਾ ਹੀ ਨਹੀਂ।
ਹੈ। ਪਹਿਲਾਂ ਤਾਂ ਟਾਇਰਿੰਗ ਥੱਲੇ ਪੈਣੇ ਹੈਗੇ ਬਿਨਾਂ ਜੱਕਾਂ ਤੇ।
ਸਭ ਪੈ ਜਾਣਾ।
ਉਹਦਾ ਹੈਡਰਾ ਨਹੀਂ ਉਹਦਾ ਹੋ ਜਾਣਾ ਹੈਟ।
ਉਹ ਹਾਈਡਰੇ ਨਹੀਂ ਆਉਣਾ ਤਾਂ ਉੱਥੇ ਸੈਲਰ ਚ ਅੱਜ, ਸੈਲਰ ਚ ਹਾਈਡਰੇ ਨਹੀਂ ਆਉਣਾ ਤਾਂ ਅੱਜ।
ਅੱਛਾ, ਫਿਰ ਚਕਾ ਕੇ ਉਹਨੂੰ ਸੈਲਰ 'ਚ ਰਖਾ ਲਵੇ ਇਹਨੇ।
ਨਹੀਂ ਇਹ ਕਹਿੰਦੇ ਸੀ ਪੁੱਠਾ ਕਰ ਲੈਣਾ।
ਆਹ ਪੁੱਠੇ ਹੋ ਜਾਣਾ,
ਹਾਂ, ਪੁੱਠਾ ਕਰਕੇ ਆਉਣਾ,
ਹਾਂ, ਪੁੱਠਾ ਕਰਕੇ ਇਹ ਕੰਮ ਲੋਟ ਆ ਜਾਣਾ।
ਉਹ ਹੋਏ ਨਾ ਕਿਤੇ ਨਹੀਂ
ਉਹ ਹਾਈਡਰੇ ਦੀ ਗੱਲ ਹੋਣਾ, ਪੁੱਠੇ ਕਰਨੇ ਨੂੰ
ਉਹੀ।
ਟਰੈਕਟਰ ਨੇ ਕਰ ਦੇਣਾ।
ਟਰੈਕਟਰੇ ਕਰ ਦਿੰਦਾ ਪੁੱਠਾ।
ਬੈੱਡ ਲਾ ਖੋਲ ਦੇਣਾ ਫਿਰ ਇਹਦਾ।
ਜਦ ਅਗਲੇ ਦੇ ਸੈਲਰ ਚ ਕੰਮ ਕਰਨ ਲੱਗਿਆ ਪਿਆ ਸਾਈਡਰ ਉੱਥੇ ਆਉਣਾ ਹੈ ਕੰਮ ਨੂੰ।
ਬੈੱਡ ਦਾ ਫੇਰ ਵੀ ਖੋਲਣਾ ਪੈਣਾ ਹੁੰਦਾ ਯਾਰ,
ਬੈੱਡ ਦਾ ਫੇਰ ਵੀ ਖੋਲਣਾ ਪੈਣਾ।
ਹਾਂ ਬੈੱਡ ਖੋਲ ਕੇ
ਬੈੱਡ ਫੇਰ ਨਹੀਂ ਖੋਲਣਾ ਪੈਣਾ,
ਨਹੀਂ ਨਹੀਂ, ਜਿਹੜੇ ਸੜੇ ਬਿੱਡੇ ਪੁੱਠਾ ਨਾ ਕਰ ਦੋ,
ਉਹਦਾ ਹੋ ਜਾਣਾ ਅੱਧੇ ਸਮਾਨ ਚ।
ਟਰੈਕਟਰ ਦਾ ਹਿੱਸਾ ਰੱਖਣ ਲਾਉਣਾ ਪਊਗਾ।
ਹਾਈਡਰਾ ਕੋਲੇ ਆ ਫਿਰ ਹਾਈਡਰੇ ਨਾਲ ਹਿੱਸਾ ਰੱਖ ਦੇਣਾ ਚੱਕ ਕੇ ਕਹਿੰਦੇ ਅਸੀਂ। ਹਾਂ
ਉੱਥੇ ਵੈਲਡ ਕਰ ਦੇਣਾ।
ਚੱਲ ਗਏ ਜਿੱਦਾਂ ਮਰਜ਼ੀ ਕਰੇ ਚੱਲ।
ਆਹ।
ਆਹ ਤੁਸੀਂ ਆਪਣਾ ਕੱਢੋ ਜਿਹੜੀ ਕਣਕ ਕੱਢਣੀ ਹੈ, ਟਰੈਕਟਰ ਨੂੰ ਕਢਾਈਏ ਘਰਾਂ ਕੱਢ ਕੇ ਆਪਣਾ ਹੋਰ ਕੰਮ ਦੇਖਿਓ ਕੋਈ।
ਸੁੱਕੀ ਸੁੱਕੀ। ਠੀਕ ਆ ਭਾਈ।